ਹਾਂਜੀ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਹੋਏ ਹਾਂ ਬਰਨਾਲਾ ਜ਼ਿਲ੍ਹਾ ਦੇ ਪਿੰਡ ਉਪਲੀ ਵਿੱਚ, ਜਿੱਥੇ ਸਿੱਧੂ ਬਰਾੜ ਸੀਡਜ਼ ਕੰਪਨੀ ਸਰਦਾਰ ਬਲਜੀਤ ਸਿੰਘ ਜੀ ਬਰਾੜ ਚਲਾ ਰਹੇ ਨੇ। ਤੁਹਾਡੀ ਗੱਲ ਕਰਾਉਣੇ ਆ ਕਣਕ ਦੇ ਬੀਜ ਵਾਸਤੇ। ਹਾਂਜੀ, ਆਪਣੇ ਕੋਲੇ ਕਿਹੜੇ ਕਿਹੜੇ ਬੀਜ ਆ ਜੀ ਕਣਕ ਦੇ ਹੁਣ?
ਹਾਂਜੀ, ਆਪ ਸਭ ਨੂੰ ਸਤਿ ਸ੍ਰੀ ਅਕਾਲ ਦੋਸਤੋ। ਆਪਣੇ ਕੋਲੇ PBW 872, PBW 826, DBW 222, DBW 327, DBW 371 ਔਰ HD 3386 ਨਵੀਂ ਵੈਰਾਈਟੀ ਹੈ, ਜਿਹੜੀ ਨਵੀਂ ਵੈਰਾਈਟੀ ਕੱਢੀ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਇਹਦਾ 70 ਮਣ ਪਲੱਸ ਝਾੜ ਹੈਗਾ।
ਅੱਛਾ ਅੱਛਾ।
ਇਹ ਵੀ ਆਪਣੇ ਕੋਲੇ ਹੈਗੀ ਹੈ। ਜੇ ਕਿਸੇ ਕਿਸਾਨ ਭਰਾ ਨੂੰ ਲੋੜ ਹੈ, ਆਪਾਂ ਸਾਰੇ ਆਪਣੇ ਕੋਲ ਤਿਆਰ ਹੈਗੇ ਨੇ ਮਾਲ, ਤੇ ਮਾਲ ਸਾਰਾ ਤਕਰੀਬਨ ਤਾਂ 80% ਮਾਲ ਵਿਕ ਚੁੱਕਿਆ, 20% ਆਪਣੇ ਕੋਲੇ ਬੈਲੈਂਸ ਹੈਗਾ। ਜੇ ਕਿਸੇ ਨੂੰ ਜ਼ਰੂਰਤ ਹੈ, ਆਪਾਂ ਪਹੁੰਚ ਵੀ ਕਰ ਦਿਆਂਗੇ, ਪਹੁੰਚਾ ਵੀ ਦੇਵਾਂਗੇ, ਆਪਾਂ ਆਰਡਰ ਤੇ ਵੀ ਦੇ ਦਿਆਂਗੇ।
ਠੀਕ ਹੈ ਜੀ।
ਤੇ ਜਿਵੇਂ ਵੀ ਚਾਹੁੰਦਾ ਅਗਲਾ ਲੈ ਸਕਦਾ ਹੈ।
ਇਹ ਬਾਕੀ ਆਪਣੀ ਕੰਪਨੀ ਕਦੋਂ ਦੀ ਰਜਿਸਟਰ ਆ ਜੀ ਇਹ?
ਇਹ 2009 ਦੇ ਵਿੱਚ ਆਪਾਂ ਸਾਇੰਸ ਹੈਗੀ।
ਅੱਛਾ ਜੀ।
ਹਾਂ, PAU ਤੇ ਟ੍ਰੇਨਿੰਗ ਲੈ ਕੇ ਫੇਰ ਆਪਣੇ ਕੰਮ ਸ਼ੁਰੂ ਕਰਿਆ ਸੀ, ਵੈਸੇ ਨਹੀਂ ਕਰਿਆ।
PAU Ludhiana ਤੋਂ ਮਾਨਤਾ ਪ੍ਰਾਪਤ ਆ ਜੀ।
ਹਾਂ, PAU ਤੇ ਟ੍ਰੇਡਿੰਗ।
ਸਰਦਾਰ ਬਲਜੀਤ ਸਿੰਘ ਜੀ ਬਰਾੜ ਸਾਹਿਬ, ਨੰਬਰ ਕਿੰਨਾ ਜੀ ਆਪਣਾ?
94631।
94631।
27407।
27407 ਨੰਬਰ ਹੈ। ਜੇ ਕਿਸੇ ਵੀਰ ਭਰਾ ਨੂੰ, ਕਿਸਾਨ ਭਰਾ ਨੂੰ ਕਣਕ ਦੀ ਕਿਸੇ ਵੀ ਵੈਰਾਈਟੀ ਦੀ ਜ਼ਰੂਰਤ ਹੋਵੇ ਤਾਂ ਤੁਸੀਂ ਆਹ ਨੰਬਰ ਤੇ ਸੰਪਰਕ ਕਰਕੇ।
ਝੋਨੇ ਦਾ ਕੰਮ ਵੀ ਨਾਲ ਹੈ।
ਝੋਨੇ ਦਾ ਬੀਜ ਵੀ ਨਾਲ ਆ, ਉਹਦੇ ਵੀ ਇਧਰਲੀ ਸਾਈਡ ਦੇਖ ਲਓ, ਉਹਦੀਆਂ ਢਾਂਗਾਂ ਲੱਗੀ ਜਾ ਰਹੀਆਂ ਨੇਗੀਆਂ, ਅੱਡੋ ਅੱਡ ਲਿਖ ਕੇ ਵੀ ਲਾਇਆ ਗਿਆ ਹੈ ਇਧਰਲੀ ਸਾਈਡ ਸਾਰੇ।
ਹਾਂ, PB1 ਵੀ ਹੈਗੀ ਆਪਣੇ ਕੋਲੇ, ਪੀਲੀ ਪੂਸਾ ਵੀ ਹੈਗੀ ਆ।